ਤਿਉਹਾਰਾਂ ਦੇ ਚੱਲ ਰਹੇ ਆ ਦਿਨ ਤੇ ਕਾਫੀ ਦਿਨਾਂ ਬਾਅਦ ਮੈਂ ਹੁਣ ਵਲੌਗ ਬਣਾ ਰਹੀ ਹਾਂ, ਕਿਉਂਕਿ ਮੇਰੀ ਚੱਲ ਰਹੀ ਸੀ ਫੁੱਟ ਦੀ ਰਿਕਵਰੀ। ਜਿਨ੍ਹਾਂ ਨੂੰ ਨਹੀਂ ਪਤਾ ਤੇ ਜਿਨ੍ਹਾਂ ਨੂੰ ਪਤਾ, ਉਹਨਾਂ ਨੂੰ ਪਤਾ। ਸੋ ਬੇਸਿਕਲੀ ਫੈਸਟਿਵ ਸੀਜ਼ਨ ਚੱਲ ਰਿਹਾ ਤੇ ਮੇਰੇ ਲਈ ਤਾਂ ਥੋੜ੍ਹਾ ਜਿਹਾ ਟਰੀਟਮੈਂਟ ਸੀਜ਼ਨ ਹੀ ਚੱਲ ਰਿਹਾ, ਕਿਉਂਕਿ ਮੈਂ ਜ਼ਿਆਦਾ ਚੱਲ ਨਹੀਂ ਪਾ ਰਹੀ ਸੀ ਤੇ ਵਲੌਗ ਇੰਨੇ ਦਿਨ ਨਹੀਂ ਬਣੇ। ਤੇ ਹੁਣ ਬੜੇ ਸਾਲਾਂ ਬਾਅਦ ਮੈਂ ਦੀਵਾਲੀ ਤੇ ਘਰੇ ਹਾਂ। I guess finally after 10 to 15 years, I guess 10 ਤੋਂ 15 ਸਾਲ ਦੇ ਹੋ ਗਏ, ਮੈਂ ਦੀਵਾਲੀ ਪਹਿਲੀ ਵਾਰ ਆਪਦੇ ਘਰ ਦੀ ਦੇਖਣੀ ਆ। ਵੈਸੇ ਆਲਮੋਸਟ ਆਪਣੀ ਦੀਵਾਲੀ ਦੀਆਂ ਸਫਾਈਆਂ ਸਟਾਰਟ ਹੋ ਗਈਆਂ, ਹੁਣ ਤੇ ਬਸ ਇੱਕ ਵੀਕ ਰਹਿ ਗਿਆ, ਆਲਮੋਸਟ ਡਨ ਹੀ ਆ। ਇਹ ਜ਼ੋਰਾਵਰ ਦਾ ਮੇਰੇ ਦਾ ਬੈੱਡ ਦੇਖ ਹੀ ਸਕਦੇ ਤੁਸੀਂ, ਵੇਖ ਕੇ ਪਤਾ ਲੱਗਦਾ। ਇਹ ਹੈ ਮੇਰੇ ਪੁੱਤ ਦਾ ਟਰੈਕਟਰ। ਇੰਨੀ ਐਗਜ਼ੈਕਟ ਪੋਜੀਸ਼ਨ ਚਾਹੀਦੀ ਹੈ, ਬੈੱਡ ਦੇ ਨਾਲ ਹੀ ਖੜਾ ਚਾਹੀਦਾ ਇਹਨੂੰ। ਸਕੂਲ ਗਿਆ ਵਿਆ ਹੁਣ ਤੇ ਸਕੂਲ ਤੋਂ ਆ ਕੇ ਇੱਥੇ ਹੀ ਖੜਾ ਕਰਦਾ। ਸੋ ਇਹ ਇਹਦੇ ਪਾਪਾ ਨੇ ਗਿਫਟ ਦਿੱਤਾ ਸੀ ਇਹਨੂੰ। ਸੋ ਈਵਨ ਇੰਨੇ ਸਾਲਾਂ ਬਾਅਦ ਹੁਣ ਮਤਲਬ ਮੈਂ ਖੁਦ ਵੀ ਦੀਵਾਲੀ ਦੇਖਣੀ ਆ ਇੰਨੇ ਸਾਲਾਂ ਬਾਅਦ। ਮੈਂ ਖੁਦ ਪਤਾ ਨਹੀਂ 10 ਕਿ 15 ਸਾਲਾਂ ਬਾਅਦ ਘਰ ਦੀ ਦੀਵਾਲੀ ਦੇਖਣੀ ਹੈ ਇਸ ਵਾਰ। ਪਹਿਲਾਂ ਮੈਂ ਹੋਸਟਲ 'ਚ ਸੀ, ਫਿਰ ਉੱਧਰ ਚਲ ਗਏ। ਔਰ ਮੇਰੇ ਘਰ ਦੇ ਮੇਰੇ ਨਾਲ ਵੱਧ ਐਕਸਾਈਟਡ ਆ, ਮਤਲਬ ਮੇਰੇ ਲਈ ਹਟੜੀਆਂ ਖਰੀਦ ਰਹੇ ਆ ਤੇ ਮੈਂ ਸਿਰਫ ਟਰੀਟਮੈਂਟ ਕਰਾ ਰਹੀ, ਕਿਉਂਕਿ ਮੈਂ ਚੱਲ ਨਹੀਂ ਪਾ ਰਹੀ ਤੇ ਮੈਂ ਬੜਾ ਮਿਸ ਕਰ ਰਹੀ ਹਾਂ, ਕਿਉਂਕਿ ਤਿਉਹਾਰਾਂ ਦੇ ਦਿਨਾਂ ਵਿੱਚ ਨਾ ਮੈਨੂੰ ਯਾਦ ਆ ਸੀ ਪਹਿਲਾਂ ਇੱਦਾਂ ਹੀ ਚੱਲ ਜਾਣਾ ਬਸ ਮੈਂ ਤੇ ਡੈਡ ਨੇ ਗੇੜੀਆਂ ਦੇਣੀਆਂ, ਰੌਣਕਾਂ ਹੋਣੀਆਂ ਉੱਥੇ, ਸ਼ਾਮ ਦੇ ਵੇਲੇ ਬੜਾ ਵਧੀਆ ਲੱਗਣਾ। ਹੁਣ ਸਿਰਫ ਘਰ ਦੇ ਜਾਂਦੇ ਆ ਤੇ ਮੈਂ ਸਿਰਫ ਆਪਦੀ ਟਰੀਟਮੈਂਟ ਵੱਲ ਧਿਆਨ ਰੱਖਿਆ ਹੋਇਆ, ਕਿਉਂਕਿ ਮੇਰੇ ਪੈਰ ਦਾ ਬਹੁਤ ਜ਼ਿਆਦਾ ਔਖਾ ਸੀ। ਸੋ ਅੱਜ ਵੀ ਸਾਰੇ ਗਏ ਹੋਏ ਆ ਦੀਵਾਲੀ ਦੀ ਸ਼ਾਪਿੰਗ ਵਗੈਰਾ ਕਰਨ, ਮਾੜਾ ਮੋਟਾ ਸਮਾਨ ਲੈਣ ਘਰ ਦਾ, ਤੇ ਜ਼ੋਰਾਵਰ ਗਿਆ ਹੋਇਆ ਸਕੂਲ। ਸੋ ਆਈ ਥਾਟ ਕਿ ਅੱਜ ਵਲੌਗ ਬਣਾਇਆ ਜਾਵੇ। ਸਫਾਈਆਂ ਵਗੈਰਾ ਆਪਣੇ ਚੱਲ ਪਈਆਂ। ਇਹ ਸਫਾਈ ਕਰਦੇ ਕਰਦੇ, ਕਰਟਨ ਸਾਫ਼ ਕਰਦੇ ਆਪਾਂ ਪੂਰਾ ਦਾ ਪੂਰਾ ਕੁੰਡਾ ਹੀ ਲਾਤਾ ਤੇ ਹੁਣ ਕਰਟਨ ਸਮਝ ਨਹੀਂ ਆਉਂਦੀ ਕਿੱਥੇ ਟੰਗਣੇ ਆ। ਸਫਾਈਆਂ ਤਾਂ ਚੱਲ ਪਈਆਂ ਆਪਣੀਆਂ। ਹਾਂਜੀ ਗਾਇਜ਼, ਮਮ ਡੈਡ ਆ ਗਏ ਸੀ ਸ਼ਹਿਰੋਂ, ਐਪਲ ਲੈ ਕੇ ਆਉਂਦੇ ਸੀ, ਜ਼ੋਰਾਵਰ ਵੀ ਲੈ ਕੇ ਜਾਂਦਾ ਕਾਫੀ ਸਕੂਲ। ਆਪਾਂ ਵਾਸ਼ ਕਰਕੇ ਫਿਰ ਇਹਨਾਂ ਨੂੰ ਫਰਿੱਜ 'ਚ ਰੱਖ ਦਾਂਗੇ। ਹੁਣ ਤੇ ਐਪਲ ਬਨਾਨਾ ਹੀ ਦਾ ਸੀਜ਼ਨ ਆ ਸਾਰਾ। ਹਾਂਜੀ ਗਾਇਜ਼, ਆਪਾਂ ਧਰ ਰਹੇ ਹਾਂ ਚਾਹ। ਅੱਜ ਆਪਾਂ ਖਾਣੇ ਆ ਬ੍ਰੈਡ, ਸੋ ਉਹਦੇ ਲਈ ਵੀ ਆਪਾਂ ਤਿਆਰ ਕਰਕੇ ਰੱਖਤਾ ਸੀ। ਆਲੂ ਆਪਾਂ ਬੋਇਲ ਕਰਤੇ ਸੀ ਤੇ आज हम खाएंगे ਬ੍ਰੈਡ। ਚਲੋ ਫਿਰ ਕਰਦੇ ਹਾਂ ਤਿਆਰ। ਹਾਂਜੀ, ਆਪਾਂ ਫਿਲਿੰਗ ਬਣਾ ਲਈ ਤੇ ਹੁਣ ਆਪਾਂ ਫਿਲ ਕਰ ਰਹੇ ਹਾਂ ਤੇ ਫਿਰ ਆਪਾਂ ਇਹ ਖਾਵਾਂਗੇ ਟੋਸਟ ਚਾਹ ਦੇ ਨਾਲ, ਸਮਥਿੰਗ ਡਿਫਰੈਂਟ, ਕਿਉਂਕਿ ਮੈਂ ਅੱਕ ਗਈ ਹਾਂ ਰੋਟੀ ਖਾ ਕੇ। ਹਾਂਜੀ, ਫਿਲਿੰਗ ਭਰ ਕੇ ਆਪਾਂ ਕਰਤੇ ਤਿਆਰ। ਵੈਸੇ ਮਮ ਡੈਡ ਗਏ ਸੀ ਮਾਰਕੀਟ ਤੇ ਮੈਂ ਭੁੱਲ ਗਈ ਕਹਿਣਾ ਕਿ ਬ੍ਰੈਡ ਲੈ ਆਇਓ। ਸੋ ਫਿਰ ਹੁਣ ਆਪਾਂ ਪਿੰਡ ਤੋਂ ਲਿਆਂਦੇ ਤੇ ਉਹਨਾਂ ਨੇ ਫਿਰ ਪਿੰਡ ਦੇ ਹਿਸਾਬ ਨਾਲ ਨਿੱਕੀਆਂ ਜਿਹੀਆਂ ਬ੍ਰੈਡੀਆਂ ਦੇਤੀਆਂ ਮੈਨੂੰ। ਬਟ ਐਟਲੀਸਟ ਮੇਰੀ ਜੋ ਕ੍ਰੇਵਿੰਗ ਆ ਉਹ ਪੂਰੀ ਹੋ ਜਾਊਗੀ, ਕਿਉਂਕਿ ਅੱਜ ਮੇਰਾ ਬਹੁਤ ਮਨ ਕਰ ਰਿਹਾ ਸੀ ਕਿ ਚਾਹ ਨਾਲ ਟੋਸਟ ਹੋ ਜਾਣ। ਸੋ ਚਲੋ ਫਿਰ ਬਣਾਉਂਦੇ ਹਾਂ ਇਹਨਾਂ ਨੂੰ, ਦੇਰ ਨਾ ਕਰਦੇ ਹੋਏ। ਚਲੋ ਫਿਰ ਆਪਾਂ ਇਹਦੇ ਵਿੱਚ ਲਾ ਲਿਆ ਹੁਣ ਘਿਓ ਤੇ ਆਪਾਂ ਇਹਨੂੰ ਰੱਖਤਾ ਗਰਮ ਕਰਨ ਲਈ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਇਹਨਾਂ ਨੂੰ ਟੋਸਟ। ਚਲੋ ਫਰਾਈ ਕਰ ਲੈਂਦੇ ਹਾਂ ਥੋੜ੍ਹਾ ਥੋੜ੍ਹਾ।
ਵੈਸੇ ਮੈਂ ਜਦੋਂ ਵੀ ਕੋਈ ਕਰਮ ਕਰਨ ਲੱਗਦੀ ਹਾਂ ਤੇ ਕਾਂਡ ਹੋ ਜਾਂਦਾ, ਸੋ ਇਸ ਲਈ ਮੈਂ ਅੱਜ ਬਿਲਕੁਲ ਹੀ ਲਾਈਟ ਲਾਈਟ ਫਰਾਈ ਕਰਨਾ, ਕਿਉਂਕਿ ਮੈਥੋਂ ਮੱਚ ਜਾਂਦਾ ਹੈ ਜੋ ਕੁਛ। ਮੈਂ ਜਿੰਨਾ ਵੀ ਧਿਆਨ ਨਾਲ ਸੋਚਿਆ ਨਾ ਕਿ ਮੈਂ ਅੱਜ ਪੂਰੇ ਧਿਆਨ ਨਾਲ ਕਰੂੰਗੀ ਚੀਜ਼, ਉੱਦਾਂ ਹੀ ਖਰਾਬ ਹੋ ਜਾਂਦੀ। So I don't want to spoil my mood. So ਦੇਖਦੇ ਹਾਂ ਫਿਰ, ਖਾਣ ਜੋਗੇ ਬਣ ਜਾਣ at least. Not bad, guys. ਜਿਸ ਹਿਸਾਬ ਨਾਲ ਬ੍ਰੈਡ ਇੰਨੇ ਬੇਕਾਰ ਮਿਲੇ ਸੀ, ਉਸ ਹਿਸਾਬ ਨਾਲ ਬਸ ਇਹ ਤਾਂ ਲੱਗਦਾ ਮੇਰੀ ਕ੍ਰੇਵਿੰਗ ਪੂਰੀ ਹੋ ਜੂ। ਬਸ ਕ੍ਰੇਵਿੰਗ ਹੀ ਪੂਰੀ ਹੋ, ਵਿਚਾਰੇ ਮਰਦੇ ਮਰਦੇ ਬਚੇ ਆ। Tea is ready. ਤੇ ਚਲੋ ਫਿਰ ਹੁਣ ਇੰਜੋਏ ਕੀਤਾ ਜਾਵੇ ਮੀਲ ਨੂੰ। ਲੁੱਕ ਗਾਇਜ਼, ਮੇਰੇ ਨਿੱਕੂ ਨਿੱਕੂ ਬ੍ਰੈਡ ਤੇ ਮੇਰੀ ਸਪੈਸ਼ਲ ਟਰੇ ਆਪਾਂ ਤਿਆਰ ਕਰ ਲਈ। ਤੇ ਚਲੋ ਫਿਰ ਆਪਾਂ ਹੁਣ ਇੰਜੋਏ ਕਰਦੇ ਹਾਂ ਮੀਲ ਨੂੰ, ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹਿਣਾ ਤੇ ਅੱਗੇ ਵੀ ਆਪਾਂ ਦਿਖਾਵਾਂਗੇ ਜੋ ਜੋ ਵੀ ਐਕਟੀਵਿਟੀ ਆਪਾਂ ਕਰਾਂਗੇ। ਜ਼ੋਰਾਵਰ ਦੀ ਵੇਟ 'ਚ ਹਾਂ, ਜਦੋਂ ਆਇਆ ਤੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਗਾਇਜ਼, ਆਪਾਂ ਲੱਗ ਗਏ ਹਾਂ ਹੁਣ ਖਾਣ। ਇਹ ਨਿੱਕੂ ਨਿੱਕੂ ਸ਼ੌਂਕ ਆ। ਓਕੇ ਗਾਇਜ਼, ਲੁੱਕ, ਮੈਂ ਫਿਨਿਸ਼ ਕਰਤੇ। ਹੁਣ ਮੈਨੂੰ ਮਜ਼ਾ ਆ ਰਿਹਾ ਕਿ ਮੈਂ ਜੋ ਖਾਣਾ ਚਾਹੁੰਦੀ ਸੀ ਮੈਂ ਖਾ ਲਿਆ। ਬੜਾ ਸਕੂਨ ਮਿਲਦਾ ਨਾ ਆਪਦੇ ਹੱਥੀਂ ਜਦੋਂ ਆਪਾਂ ਨੂੰ ਜਿਹੜੀ ਚੀਜ਼ ਨੂੰ ਦਿਲ ਕਰਦਾ ਤੇ ਉਹ ਐਟ ਏ ਟਾਈਮ ਹੀ ਆਪਾਂ ਨੂੰ ਮਿਲ ਜੇ। ਪਤਾ ਨਹੀਂ ਕਿੰਨੇ ਦਿਨਾਂ ਤੋਂ ਮੈਨੂੰ ਕ੍ਰੇਵਿੰਗ ਹੋ ਰਹੀ ਸੀ। ਨੋ ਡਾਊਟ ਮੈਂ ਹਰ ਰੋਜ਼ ਜਾ ਰਹੀ ਸੀ, ਡਾਕਟਰ ਦੇ ਜਾਂਦੀ ਹਾਂ, ਹਰ ਰੋਜ਼ ਮਾਰਕੀਟ ਜਾਂਦੀ, ਪਰ ਮੈਨੂੰ ਭੁੱਲ ਜਾਂਦਾ। ਅੱਜ ਮੈਨੂੰ ਯਾਦ ਆਇਆ ਤੇ ਸੋਚਿਆ ਮੈਂ ਕਰਨਾ ਹੀ ਕਰਨਾ। ਤੇ ਤੁਸੀਂ ਦੇਖ ਸਕਦੇ ਹੋ ਮੇਰੀ ਸਪੀਡ, ਕਿੰਨੀ ਜਲਦੀ ਮੈਂ ਫਿਨਿਸ਼ ਕਰਤੇ। Now I am happy. And look at this, ਮੰਮਾ ਨੇ ਚੰਪੀ ਕੀਤੀ। ਹੁਣ ਆਪਾਂ ਹੇਅਰ ਵਾਸ਼ ਕਰਕੇ ਆਵਾਂਗੇ। ਜਦੋਂ ਦੀ ਮੈਂ ਇੰਡੀਆ ਆਈ ਹਾਂ, ਮੇਰੀ ਚੰਗੀ ਚੰਪੀ ਹੋਈ ਹੈ, ਜੋ ਕਿ ਵਧੀਆ ਚੀਜ਼ ਆ। ਐਂਡ ਅਗਰ ਕਿਸੇ ਨੂੰ ਕੋਈ ਐਸੀ ਟ੍ਰੀਟਮੈਂਟ ਪਤਾ ਜਿਹਦੇ ਨਾਲ ਕਿ ਵਾਈਟ ਹੇਅਰਸ ਦਾ ਕੋਈ ਸੋਲਿਊਸ਼ਨ ਹੋ ਸਕੇ, ਤਾਂ ਪਲੀਜ਼ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, because ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। And please don't say any chemical like Ro Touch Up and colour, ਉਹ ਮੈਂ ਬਹੁਤ ਲੈ ਲਏ। ਸੋ ਕੋਈ ਨੈਚੁਰਲ ਉਪਾਅ ਕਿਸੇ ਨੂੰ ਪਤਾ ਵਾਲ ਚਿੱਟਿਆਂ ਦਾ ਤਾਂ ਜ਼ਰੂਰ ਦੱਸਿਓ, ਕਿਉਂਕਿ ਬਹੁਤ ਕਾਮਨ ਹੈ। ਹਾਂਜੀ ਗਾਇਜ਼, ਆਪਾਂ ਹੇਅਰ ਵਾਸ਼ ਕਰ ਲਏ ਤੇ ਮੈਂ ਆ ਗਈ ਸੀ ਹੇਅਰ ਵਾਸ਼ ਕਰਕੇ। ਜ਼ੋਰਾਵਰ ਸਕੂਲ ਤੋਂ ਆ ਚੁੱਕਿਆ ਤੇ ਉਹਨੇ ਕਿਹਾ ਕਿ ਮੈਂ ਮੈਗੀ ਖਾਣੀ ਆ, ਤੇ ਮੈਂ ਫਿਰ ਹੁਣ ਬਣਾ ਰਹੀ ਹਾਂ ਉਹਦੀ ਮੈਗੀ। ਜ਼ੋਰਾਵਰ ਦੀ ਮੈਗੀ ਹੋ ਰਹੀ ਹੈ ਰੈਡੀ। ਤੇ ਜ਼ੋਰਾਵਰ ਜੀ ਕੀ ਕਰਦੇ ਉਹ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਮੈਂ। ਇਹ ਕਰ ਰਹੀ ਹੈ, ਇਹਦਾ ਇਹ ਹਾਲ ਹੈ ਇਸ ਟਾਈਮ ਤੇ। ਜ਼ੋਰਾਵਰ ਕੀ ਕਰਦਾ? ਜ਼ੋਰਾਵਰ ਕੀ ਕਰ ਰਿਹਾ? ਕਾਰਟੂਨ ਦੇਖਦਾ। ਤੇ ਜ਼ੋਰਾਵਰ ਨੇ ਕੀ ਖਾਣਾ? ਮੈਗੀ। ਮੈਗੀ ਬਣਦੀ ਪਈ ਹੈ। ਓਕੇ, ਜ਼ੋਰਾਵਰ ਦੀ ਮੈਗੀ ਬਣ ਕੇ ਤਿਆਰ, ਜ਼ੋਰਾਵਰ ਦੀ ਸਪੈਸ਼ਲ ਪਲੇਟ। ਤੇ ਚਲੋ ਫਿਰ ਹੁਣ ਚੱਲਦੇ ਹਾਂ ਉਹਨੂੰ ਖਵਾਉਣ। ਇਹ ਤਾਂ ਮੈਗੀ ਕਿਉਂ ਨਹੀਂ? ਨਹੀਂ, ਪਾਠ ਤਾਂ ਮੈਂ ਕਰੂੰਗੀ, ਮੈਗੀ ਕਾਹਤੋਂ ਨਹੀਂ ਖਾਣੀ ਪਤਾ? ਨਹੀਂ ਤੇ ਆ ਮੈਂ ਰੱਖੀ ਆ ਹੈ, ਮੈਂ ਇੱਥੇ ਤਿਆਰ ਕਰਦੀ ਰਹਿ ਗਈ ਟਰੇ।
ਇਹ ਦੇਖ ਲਓ ਗਾਇਜ਼, ਅੱਜ ਕੱਲ੍ਹ ਦੇ ਜਵਾਕਾਂ ਦਾ ਹਾਲ। ਮੈਗੀ ਬਣਵਾਈ ਤੇ ਸਿਰਫ ਇੰਨੀ ਖਾਈ ਆ। ਮੈਂ ਦਿਲ ਤੇ ਪੱਥਰ ਰੱਖ ਕੇ ਮੈਗੀ ਖਾਣੀ ਪੈ ਰਹੀ ਆ, ਦਿਲ ਤੇ ਪੱਥਰ ਰੱਖ, ਕਿਉਂਕਿ ਮੈਂ ਆਲਰੇਡੀ ਖਾ ਚੁੱਕੀ ਹਾਂ, ਲੰਚ ਕਰ ਚੁੱਕੀ ਹਾਂ, ਪਰ ਕਿਉਂਕਿ ਖਾਣਾ ਵੇਸਟ ਨਹੀਂ ਕਰਨਾ ਚਾਹੀਦਾ, ਸੋ। ਹਾਂਜੀ ਗਾਇਜ਼, ਸ਼ਾਮ ਦੇ ਵੱਜ ਚੁੱਕੇ ਆ 5:30 ਤੇ ਆਪਾਂ ਪੀ ਰਹੇ ਹਾਂ ਸ਼ਾਮ ਵਾਲੀ ਚਾਹ, ਇੰਜੋਏ ਕਰ ਰਹੇ ਹਾਂ। ਹੁਣ ਵੈਦਰ ਦਾ ਥੋੜ੍ਹਾ ਜਿਹਾ ਫਰਕ ਪੈ ਗਿਆ, ਮਾਮੂਲੀ ਜਿਹਾ ਤਾਂ।
ਵਾਹਿਗੁਰੂ ਦਾਦੀ, ਵਾਹਿਗੁਰੂ ਦਾਦੀ।
ਵਾਹਿਗੁਰੂ ਦਾਦੀ।
ਵਾਹ।
ਓਕੇ ਗਾਇਜ਼, ਹੁਣ ਹੋ ਗਿਆ ਡਿਨਰ ਦਾ ਟਾਈਮ। ਇੰਡੀਆ ਦੇ ਵਿੱਚ ਬਹੁਤ ਜਲਦੀ ਹੋ ਜਾਂਦਾ ਔਰ ਆਈ ਲਵ ਇੰਡੀਆ ਦਾ ਮਾਹੌਲ, ਲੱਸੀ ਐਂਡ ਐਵਰੀਥਿੰਗ। ਇਹ ਚੀਜ਼ਾਂ ਨੂੰ ਉਧਰ ਬਹੁਤ ਮਿਸ ਕਰਦੇ ਆ। ਸੋ ਅੱਜ ਆਪਣੇ ਗੋਭੀ ਤੇ ਮੈਂ ਹੁਣ ਫਿਰ ਖਾ ਰਹੀ ਹਾਂ ਡਿਨਰ। ਤੇ ਚਲੋ ਫਿਰ ਤੁਸੀਂ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਫਿਰ ਆਪਾਂ ਹੁਣ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ।